ਸਰਕਾਰ ਹੈ, ਕੇਂਦਰ ਦੀ ਸ਼ਹਿ ਤੇ ਜਿਹੜਾ ਇਹ ਰਵੱਈਆ ਮੁੱਖ ਮੰਤਰੀ ਪੰਜਾਬ ਦਾ, ਜਿਹੜਾ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਾਉਂਦਾ ਹੈ, ਉਹਦਾ ਚਿਹਰਾ ਨੰਗਾ ਹੋ ਗਿਆ ਨਾ। ਆਖਦੇ ਹੁੰਦੇ ਆ ਪੰਜਾਬੀ 'ਚ ਇੱਕ ਕਹਾਵਤ ਆ, ਮੈਂਹ ਦਾ ਮੂੰਹ ਸਵਰਨ ਵੇਲੇ ਹੋਰ ਹੁੰਦਾ, ਸੂਣ ਵੇਲੇ ਹੋਰ ਹੁੰਦਾ। ਜਦੋਂ ਸੱਤਾ ਤੋਂ ਦੂਰ ਹੁੰਦੇ ਆ, ਸੱਤਾ ਦੀ ਲਾਲਸਾ ਪਿੱਛੇ, ਉਦੋਂ ਇਹ ਗੱਲਾਂ ਕਰਦੇ ਆ ਲੋਕਾਂ ਦੀਆਂ, ਲੋਕ ਪੱਖੀ, ਲੋਕ ਹਿਤੈਸ਼ੀ ਹੋਣ ਦੀਆਂ। ਰੰਗਲਾ ਪੰਜਾਬ ਦਾਰੂ ਪੀ ਕੇ ਬਣ ਜੂਗਾ? ਰੰਗਲਾ ਪੰਜਾਬ ਕੱਲੇ ਨਾਅਰੇ ਲਾਉਣ ਨਾਲ ਬਣ ਜੂ? ਰੰਗਲਾ ਪੰਜਾਬ ਮਹਿੰਦਰ ਮਾਸਟਰ ਦੇ ਬੀਬੀ ਦੇ ਪਰਸ ਪਾਉਣ ਨਾਲ ਬਣ ਜੂਗਾ? ਜਿਹੜਾ ਉਹ ਬੀਬੀ ਆ, ਉਹਦੇ ਘਰੋਂ ਬੀਬਾ, ਉਹਦੀ ਛਾਪ ਨਾਲ ਰੰਗਲਾ ਪੰਜਾਬ ਬਣ ਜੂਗਾ ਵੀ ਉਹਨੇ 3 ਕਰੋੜ ਦੀ ਛਾਪ ਪਾ ਲਈ?
ਕਿਸਾਨੀ ਮੰਗਾਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨਾਲ ਕੀਤੀ ਮੀਟਿੰਗ ਨੂੰ ਅੱਧ ਵਿਚਾਲੇ ਛੱਡ ਦੇਣ ਤੋਂ ਬਾਅਦ ਕਿਸਾਨਾਂ ਨੇ ਪਹਿਲਾਂ ਐਲਾਨੇ ਪ੍ਰੋਗਰਾਮ ਤਹਿਤ ਚੰਡੀਗੜ੍ਹ ਵਿਖੇ ਪੱਕਾ ਧਰਨਾ ਤੇ ਮੋਰਚਾ ਲਾਉਣ ਦਾ ਐਲਾਨ ਕਰ ਦਿੱਤਾ ਹੈ। ਜਿਸ ਤਹਿਤ ਪੁਲਿਸ ਵੱਲੋਂ ਪੰਜਾਬ ਅੰਦਰ ਕਿਸਾਨ ਆਗੂਆਂ ਦੇ ਘਰਾਂ ਵਿੱਚ ਛਾਪੇਮਾਰੀ ਸ਼ੁਰੂ ਕਰ ਦਿੱਤੀ ਅਤੇ ਅਨੇਕਾਂ ਵੱਡੇ ਆਗੂਆਂ ਨੂੰ ਨਜ਼ਰਬੰਦ ਵੀ ਕਰ ਦਿੱਤਾ। ਇਸ ਦੇ ਬਾਵਜੂਦ ਵੀ ਵੱਖ-ਵੱਖ ਕਿਸਾਨ ਜਥੇਬੰਦੀਆਂ ਦੀ ਅਗਵਾਈ ਹੇਠ ਕਿਸਾਨਾਂ ਵੱਲੋਂ ਚੰਡੀਗੜ੍ਹ ਨੂੰ ਵਹੀਰਾਂ ਘੱਤ ਦਿੱਤੀਆਂ। ਪਰ ਥਾਂ ਤੇ ਥਾਂ ਲੱਗੀਆਂ ਪੁਲਿਸ ਰੋਕਾਂ ਨੇ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ। ਮਲੋਟ ਵਿਖੇ ਵੀ ਦਰਜਨਾਂ ਕਿਸਾਨਾਂ ਨੂੰ ਪੁਲਿਸ ਨੇ ਰੋਕ ਲਿਆ। ਇਸ ਮੌਕੇ ਕਿਸਾਨਾਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਵਿਰੁੱਧ ਆਪਣਾ ਗੁੱਬ ਗੁਬਾਰ ਰੱਜ ਕੇ ਕੱਢਿਆ। ਕਿਸਾਨ ਆਗੂਆਂ ਨੇ ਭਗਵੰਤ ਮਾਨ ਸਰਕਾਰ ਦੀ ਕਰਨੀ ਅਤੇ ਕਹਿਣੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਦੱਸਦਿਆਂ ਕਿਹਾ ਕਿ ਇਹ ਸਰਕਾਰ ਦੋਹਰੇ ਕਿਰਦਾਰਾਂ ਵਾਲੀ ਸਰਕਾਰ ਹੈ। ਇਸ ਮੌਕੇ ਕੌਮੀ ਕਿਸਾਨ ਯੂਨੀਅਨ ਪੰਜਾਬ ਦੇ ਬੁਲਾਰੇ ਲੱਖਾ ਸ਼ਰਮਾ ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਦੇ ਇਸ਼ਾਰਿਆਂ ਤੇ ਚੱਲਣ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਲੋਕ ਵਿਰੋਧੀ ਚਿਹਰਾ ਨੰਗਾ ਹੋ ਗਿਆ ਹੈ। ਪੰਜਾਬੀ ਦੀ ਇੱਕ ਠੇਠ ਕਹਾਵਤ ਦਾ ਹਵਾਲਾ ਦਿੰਦੇ ਲੱਖਾ ਸ਼ਰਮਾ ਨੇ ਕਿਹਾ ਕਿ ਮੁੱਖ ਮੰਤਰੀ ਅਤੇ ਉਹਨਾਂ ਦੀ ਪਾਰਟੀ ਜਦੋਂ ਸਰਕਾਰ ਤੋਂ ਬਾਹਰ ਸੀ, ਉਦੋਂ ਇਹਨਾਂ ਦਾ ਚਿਹਰਾ ਹੋਰ ਸੀ ਤੇ ਹੁਣ ਹੋਰ। ਪੰਜਾਬ ਅੰਦਰ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਅਸਲੀ ਚਿਹਰਾ ਨੰਗਾ ਹੋ ਗਿਆ ਹੈ। ਉਹਨਾਂ ਕਿਹਾ, ਮੁੱਖ ਮੰਤਰੀ ਗੱਲਬਾਤ ਕਰਨ ਤੋਂ ਭੱਜ ਗਿਆ ਅਤੇ ਕਿਸਾਨਾਂ ਨਾਲ ਚੱਲ ਰਹੀ ਮੀਟਿੰਗ ਨੂੰ ਛੱਡ ਕੇ ਆ ਗਏ ਅਤੇ ਕਿਸਾਨਾਂ ਦੀ ਗ੍ਰਿਫਤਾਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਕਿਹਾ ਕਿ ਇਸ ਵੇਲੇ ਪੰਜਾਬ ਵਿੱਚ ਕਿਸਾਨ, ਮਜ਼ਦੂਰ, ਅਧਿਆਪਕ, ਕਰਮਚਾਰੀ ਅਤੇ ਵਪਾਰੀਆਂ ਸਮੇਤ ਸਾਰੇ ਵਰਗ ਸੜਕਾਂ ਤੇ ਹੱਕ ਮੰਗਣ ਲਈ ਉਤਰੇ ਹੋਏ ਹਨ। ਪਰ ਮੁੱਖ ਮੰਤਰੀ ਵੱਲੋਂ ਇਹਨਾਂ ਅੰਦੋਲਨਕਾਰੀਆਂ ਨੂੰ ਤਸ਼ੱਦਦ ਨਾਲ ਡਰਾਇਆ ਜਾ ਰਿਹਾ ਹੈ। ਲੱਖਾ ਸ਼ਰਮਾ ਨੇ ਮੁੱਖ ਮੰਤਰੀ ਦੇ ਲਾਈਫ ਸਟਾਈਲ ਤੇ ਵਿਅੰਗ ਕਰਦਿਆਂ ਕਿਹਾ ਕਿ ਰੰਗਲਾ ਪੰਜਾਬ ਪਰਿਵਾਰ ਦੀ ਖੁਸ਼ਹਾਲੀ ਨਾਲ ਨਹੀਂ, ਸਗੋਂ ਪੰਜਾਬ ਦੀ ਖੁਸ਼ਹਾਲੀ ਨਾਲ ਬਣਨਾ ਹੈ।
ਜਿਹੜੀ ਡੈਮੋਕ੍ਰੇਸੀ ਆ, ਉਹਦਾ ਇਹ ਗਲ ਘੁੱਟਣ ਤੇ ਤੁਲੀ ਆ ਪੰਜਾਬ ਸਰਕਾਰ ਹੈ, ਚਾਹੇ ਕੇਂਦਰ ਸਰਕਾਰ ਹੈ। ਕੇਂਦਰ ਦੀ ਸ਼ਹਿ ਤੇ ਜਿਹੜਾ ਇਹ ਰਵੱਈਆ ਮੁੱਖ ਮੰਤਰੀ ਪੰਜਾਬ ਦਾ, ਜਿਹੜਾ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਾਉਂਦਾ ਹੈ, ਉਹਦਾ ਚਿਹਰਾ ਨੰਗਾ ਹੋ ਗਿਆ। ਗੱਲਬਾਤ ਰਾਹੀਂ ਮਸਲੇ ਹੱਲ ਹੁੰਦੇ ਆ ਔਰ ਗੱਲਬਾਤ ਤੋਂ ਮੁੱਖ ਮੰਤਰੀ ਭੱਜ ਜੇ, ਬਹੁਤ ਹੀ ਮੰਦਭਾਗਾ। ਤੇ ਚੱਕ ਚੱਕ ਕੇ ਜਿਹੜੇ ਆ ਹੱਕ ਮੰਗਦੇ ਲੋਕਾਂ ਨੂੰ, ਜਿਹੜੀ ਆਪਦੀ ਗੱਲ ਕਹਿਣ ਤੇ ਹੀ ਲੋਕਾਂ ਨੂੰ ਘਰਾਂ 'ਚ ਜਾ ਕੇ ਇਹਨਾਂ ਨੇ ਦਬੋਚ ਲਿਆ। ਜਬਰੀ ਜਿਹੜਾ ਹੈਗਾ ਇਹਨਾਂ ਨੇ ਉਹਨਾਂ ਨੂੰ ਹਿਰਾਸਤ 'ਚ ਲਿਆ, ਸਾਡੇ ਆਗੂਆਂ ਨੂੰ ਜੇਲ੍ਹਾਂ 'ਚ ਡੱਕਿਆ। ਜਿਹੜੇ ਲੋਕ ਹਿਤੈਸ਼ੀ ਆ, ਲੋਕਾਂ ਦੇ ਜਿਹੜੇ ਆਗੂ ਆ, ਲੋਕਾਂ ਦੀ ਗੱਲ ਕਰਨ ਵਾਲੇ ਆ, ਜਿਨ੍ਹਾਂ ਨੇ ਸਰਕਾਰਾਂ ਬਣਾਉਂਦੇ ਆ, ਜਿਹੜੇ ਪੂਰਾ ਰੋਲ ਨਿਭਾ ਰਹੇ ਆ, ਜਿਹੜਾ ਹੈਗਾ ਲੋਕਤੰਤਰ 'ਚ ਇਹਨਾਂ ਦੀਆਂ ਜਿਹੜੀਆਂ ਸੰਵਿਧਾਨਕ ਮੰਗਾਂ, ਉਹਦੇ 'ਚ ਪੂਰਾ ਰੋਲ, ਅਹਿਮ ਰੋਲ ਆ ਉਹਨਾਂ ਦਾ। ਜਿਹੜੇ ਭਾਰਤ ਦੀ ਕਿਰਤੀ ਜਮਾਤ ਨੂੰ ਜਿਉਂਦਾ ਰੱਖਣਾ ਚਾਹੁੰਦੇ ਆ, ਉਹਨਾਂ ਲੋਕਾਂ ਨੂੰ ਇਹਨਾਂ ਨੇ ਜਾਬਰਾਨਾ ਢੰਗ ਨਾਲ, ਇਹਨਾਂ ਨੇ ਤਾਂ ਜ਼ਕਰੀਆ ਖਾਂ ਤੇ ਜਿਹੜੇ ਔਰੰਗਜ਼ੇਬ ਚੇਤੇ ਕਰਾ ਤੇ। ਅਸਲੀ ਬਾਈ ਜੀ ਇਹ ਹੈ ਨਾ, ਆਖਦੇ ਹੁੰਦੇ ਆ ਪੰਜਾਬੀ 'ਚ ਇੱਕ ਕਹਾਵਤ ਆ, ਮੈਂਹ ਦਾ ਮੂੰਹ ਸਵਰਨ ਵੇਲੇ ਹੋਰ ਹੁੰਦਾ, ਸੂਣ ਵੇਲੇ ਹੋਰ ਹੁੰਦਾ। ਜਦੋਂ ਸੱਤਾ ਤੋਂ ਦੂਰ ਹੁੰਦੇ ਆ, ਸੱਤਾ ਦੀ ਲਾਲਸਾ ਪਿੱਛੇ, ਉਦੋਂ ਇਹ ਗੱਲਾਂ ਕਰਦੇ ਆ ਲੋਕਾਂ ਦੀਆਂ, ਲੋਕ ਪੱਖੀ, ਲੋਕ ਹਿਤੈਸ਼ੀ ਹੋਣ ਦੀਆਂ, ਲੋਕਾਂ ਦੇ ਨਾਲ ਆ ਕੇ ਸਾਡੇ ਨਾਲ ਇਹ ਧਰਨਿਆਂ ਤੇ ਬਹਿੰਦੇ ਰਹੇ ਆ ਔਰ ਧਰਨਿਆਂ ਚੋਂ ਨਿਕਲੀ ਪਾਰਟੀ ਆਪਦੇ ਆਪ ਨੂੰ ਇਹ ਆਂਹਦਾ ਮੈਂ ਪੜੇ ਤੇ ਬਰੋਜਾ ਲਾਉਂਦਾ ਰਿਹਾ। ਕੱਲ੍ਹ ਵੀ ਆਖੀ ਜਾਂਦਾ ਸੀ ਓਨਾ ਤਾਂ ਮੈਂ ਨਹੀਂ, ਇਹ ਗਏ ਨਹੀਂ ਖੇਤਾਂ 'ਚ ਜਿੰਨਾ ਮੈਂ ਗਿਆ। ਖੇਤਾਂ 'ਚ ਜਾਣਾ ਨਾ ਜਾਣਾ ਇੱਕ ਅਲੱਗ ਗੱਲ ਆ, ਲੋਕਾਂ ਨੂੰ ਉਹਨਾਂ ਦੇ ਹੱਕ ਦੇਣਾ। ਕਿਸਾਨ ਮੰਗਦੇ ਕੀ ਆ? ਕਿਸਾਨ ਮੰਗਦੇ ਆ ਫਸਲਾਂ ਦੇ ਭਾਅ, ਬਾਕੀ ਸਾਰੀਆਂ ਮੰਗਾਂ ਸਾਡੀਆਂ ਸਟੇਟ ਨਾਲ ਹੈ। ਇਹ ਆਂਹਦਾ ਸੀ ਵੀ ਅਸੀਂ MSP ਦੇਵਾਂਗੇ, 5 ਮਿੰਟਾਂ 'ਚ ਇਹਨਾਂ ਦੇ ਉਹ ਵੀ ਬਿਆਨ ਆਏ ਸੀ। ਮੂੰਗੀ ਤੇ ਮੱਕੀ ਤੇ ਅਸੀਂ ਜਿਹੜੇ ਆ ਕੋਈ ਅੱਠ ਫਸਲਾਂ ਤੇ ਮੰਗਦੇ ਆ। ਜਿਹੜਾ ਸਾਰੀ ਉਮਰ ਮਜ਼ਦੂਰ ਮਜ਼ਦੂਰੀ ਕਰਦਾ, ਕਿਸਾਨ ਖੇਤਾਂ 'ਚ ਖਪਦਾ, ਮਿੱਟੀ ਨਾਲ ਮਿੱਟੀ ਹੁੰਦੇ ਆ, ਉਹੀ ਅਸੀਂ ਉਹਨਾਂ ਦੀ ਪੈਨਸ਼ਨ ਹੀ ਮੰਗਦੇ ਆ ਯਾਰ, ਵੀ ਉਹ ਬੁਢੇਪੇ 'ਚ ਦਵਾਈ ਲੈਂਦੇ ਰਹਿ ਜਾਣ, ਉਹਨਾਂ ਨੂੰ ਇਹ ਸਹੂਲਤ ਦੇਣ। ਯਾਰ ਇੱਕ 15,000 ਦੀ ਚੀਜ਼, ਸਕੂਟਰੀ ਦਾ ਵੀ ਬੀਮਾ, ਮੋਟਰਸਾਈਕਲ ਦਾ ਵੀ 10,000 ਦੇ ਦਾ ਬੀਮਾ ਹੋ ਜਾਂਦਾ। ਤੇ ਯਾਰ ਇੱਕ ਕਰੋੜਾਂ ਰੁਪਏ ਦੀ ਫਸਲ ਆ ਕਿਸਾਨਾਂ ਦੀ, ਉਹਨਾਂ ਦਾ ਬੀਮਾ ਨਹੀਂ ਹੋਣਾ ਚਾਹੀਦਾ? ਕੀ ਮਜ਼ਦੂਰਾਂ ਦੀ ਜ਼ਿੰਦਗੀ ਨਹੀਂ ਗੀ ਯਾਰ, ਉਹਨਾਂ ਦਾ ਬੀਮਾ ਨਹੀਂ ਹੋਣਾ ਚਾਹੀਦਾ? ਜਿਹੜੇ ਝੂਠੇ ਪਰਚੇ ਇਹਨਾਂ ਨੇ ਰੱਦ ਕਰਨ ਦੇ ਵਾਅਦੇ ਕੀਤੇ ਆ, ਆਹ ਨਰੰਗ ਕੇਸ ਆਪਣਾ ਇੱਥੋਂ ਵਾਲਾ, ਉਹਦੇ 'ਚ 300 ਕਿਸਾਨ ਨਾਮਜ਼ਦ ਆ ਯਾਰ, ਬੈਠਕਾਂ ਮਰਾਈ ਜਾਂਦਾ ਔਰ ਵਾਅਦਾ ਕਰਕੇ ਬਿਆਨ ਦੇ ਕੇ ਕਿਸਾਨਾਂ ਦੇ ਪਰਚੇ ਜਿਹੜੇ ਰੱਦ ਕਰਨ ਤੋਂ ਭੱਜਿਆ ਇਹ। ਜਿਹੜੇ ਇਹੀ ਤਾਂ ਮੰਗਾਂ ਸਾਰੀਆਂ ਸਾਡੀਆਂ ਯਾਰ। ਰਣਨੀਤੀ ਇਹ ਹੈ, SKM ਨਾਲ ਸਾਡੀ ਗੱਲਬਾਤ ਹੋਈ ਹੈ ਕੱਲ੍ਹ ਤਾਂ 3 ਤਰੀਕ 'ਚ ਤਾਂ ਅਸੀਂ ਆਸਵੰਦ ਸੀਗਾ SKM ਵੀ ਗੱਲਬਾਤ ਰਾਹੀਂ ਨਤੀਜੇ ਨਿਕਲਣਗੇ। 4 ਤਰੀਕ ਨੂੰ ਜਦੋਂ ਇਹਨੇ ਮੀਟਿੰਗ ਛੱਡ ਕੇ ਭੱਜ ਗਿਆ, 4 ਤਰੀਕ ਨੂੰ ਜਿਵੇਂ ਹੀ ਸਾਡੇ ਆਗੂ ਘਰਾਂ 'ਚ ਪਹੁੰਚੇ, ਬਿੰਦਰ ਸਿੰਘ ਜੀ ਗੋਲੇ ਵਾਲਾ ਸਾਡੇ ਸੂਬਾ ਆਗੂ ਆ, ਉਹਨਾਂ ਨੂੰ ਉਹਨਾਂ ਦੇ ਘਰ ਚੋਂ ਲਿਜਾ ਕੇ ਤੇ ਜੇਲ੍ਹਾਂ 'ਚ ਡੱਕਤਾ। ਫਰੀਦਕੋਟ ਸਾਡੇ ਗੋਲੇ ਵਾਲਾ ਦਾ ਸਾਡਾ ਖਜ਼ਾਨਚੀ ਹੈ, ਜ਼ਿਲ੍ਹੇ ਦਾ ਜ਼ਿਲ੍ਹਾ ਪ੍ਰਧਾਨ ਹੈ, ਵੱਖ-ਵੱਖ ਥਾਵਾਂ ਤੋਂ ਹੋਰ ਸਾਰੀਆਂ ਜਥੇਬੰਦੀਆਂ ਦੇ ਆਗੂ ਆ, ਰਾਜੇਵਾਲ ਸਾਹਿਬ ਗ੍ਰਿਫਤਾਰ ਕਰ ਲਏ ਗਏ, ਰੁਲਦੂ ਮਾਨਸਾ। ਫਿਰ ਉਹਨਾਂ ਨੂੰ ਛਡਾਉਣ ਵਾਲੇ ਪਾਸੇ ਹੋ ਗਏ, ਰਾਬਤਾ ਕੀਤਾ ਲੋਕਾਂ ਨੇ, ਥਾਣੇ ਘੇਰੇ, ਲੋਕਾਂ ਦੇ ਦਬਾਅ 'ਚ ਇਹਨਾਂ ਨੂੰ ਉਹਨਾਂ ਨੂੰ ਛੱਡਣਾ ਪਿਆ, ਪਰ ਘਰਾਂ 'ਚ ਨਜ਼ਰਬੰਦ ਕਰ ਲਿਆ। ਸਾਨੂੰ ਵੀ ਫਿਰ ਰੂਪੋਸ਼ ਹੋਣਾ ਪਿਆ ਆਸੇ-ਪਾਸੇ, ਜਿਵੇਂ ਸਾਨੂੰ ਜਿੰਨੀ ਕੁ ਜਾਣਕਾਰੀ ਮਿਲੀ, ਕਿਉਂਕਿ ਜੇ ਸਾਰੇ ਲੋਕ ਹੀ ਘਿਰ ਜਾਂਦੇ ਤਾਂ ਫਿਰ ਮੋਰਚੇ ਦਾ ਫੇਲ ਹੋ ਜਾਣਾ ਸੀ। ਉੱਪੜ ਗਏ ਲੋਕ ਆਪ ਮੁਹਾਰੇ, ਜਦੋਂ ਹੱਕ ਲੈਣੇ ਆ ਲੋਕਾਂ ਨੇ ਉੱਪੜ ਲੋਕ ਜਾਣਗੇ, ਮੋਰਚਾ ਲੱਗੂਗਾ ਔਰ ਹੱਕਾਂ ਬਣਾ ਕੇ ਛੱਡਾਂਗੇ।
ਪ੍ਰਧਾਨ ਜੀ, ਜੇ ਗੱਲ
ਆ ਨਾ, ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕਦੇ ਡਾਕਟਰ ਕੁੱਟਦੇ ਆ, ਕਦੇ ਮਾਸਟਰ ਕੁੱਟਦੇ ਆ, ਹੁਣ ਤਹਿਸੀਲਦਾਰ ਟੰਗ ਤੇ ਡਿਊਟੀ ਤੇ ਬੈਠੇ ਹੀ ਸਸਪੈਂਡ ਕਰੀ ਜਾਂਦਾ। ਠੀਕ ਹੈ ਇਹਦੀ ਗੱਲ ਵੀ ਜਿਹੜਾ ਬੰਦਾ ਕਰਪਟ ਆ ਉਹਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆ, ਪਰ ਯਾਰ ਉਹਨਾਂ ਦੀ ਕੋਈ ਜਿਹੜੀ ਹੈ, ਇਹ ਤਾਂ ਨਹੀਂਗਾ ਵੀ ਚਾਰ ਬੰਦੇ ਕਰਪਟ ਹੈ ਤੇ ਤੁਸੀਂ 100 ਬੰਦੇ ਨੂੰ ਇੱਕੋ ਕਟਹਿਰੇ 'ਚ ਹੀ ਠਾਲ ਦਿਓ। ਇੱਕ ਮੁੱਖ ਮੰਤਰੀ ਸਟੋਰੀਆਂ ਸੁਣਾਵੇ ਵੀ ਉਹ ਐਂ ਰਿਸ਼ਵਤ ਲੈਂਦਾ, ਉਹ ਐਂ ਰਿਸ਼ਵਤ ਲੈਂਦਾ ਸੀ। ਯਾਰ ਰਿਸ਼ਵਤ ਲੈਂਦੇ ਆ, ਤੂੰ ਉਹਨਾਂ ਨੂੰ ਰੋਕ, ਉਹਨਾਂ ਤੇ ਲੀਗਲ ਕਾਰਵਾਈ ਕਰ।
ਜੇ ਉਹਨਾਂ ਦਾ ਜਿਹੜਾ ਰਾਈਟ ਆ, ਉਹ ਆਪਦੀ ਗੱਲਬਾਤ ਬਣਾਉਣ ਲਈ, ਮੁੱਖ ਮੰਤਰੀ ਨਾਲ ਮੀਟਿੰਗ ਲੈਣ ਲਈ ਕਲਮ ਛੋੜ ਹੜਤਾਲ ਕਰਦੇ ਆ ਜਾਂ ਬਿਨਾਂ ਤਨਖਾਹ ਤੋਂ ਛੁੱਟੀ ਲੈਂਦੇ ਆ, ਯਾਰ ਉਹਨਾਂ ਨਾਲ ਟੇਬਲ ਟਾਕ ਕਰ। ਤੂੰ ਮੁੱਖ ਮੰਤਰੀ ਆ ਯਾਰ, ਤੂੰ ਮੁਲਕ ਨੂੰ ਸਾਂਭਣਾ। ਮਾਸਟਰਾਂ ਨੇ ਕੀ ਆ ਯਾਰ, ਉਹ ਰੁਜ਼ਗਾਰ ਹੀ ਮੰਗਦੇ ਆ ਨਾ। ਜਿਹੜਾ ਪੜ੍ਹਿਆ ਲਿਖਿਆ ਬੱਚਾ ਰੁਜ਼ਗਾਰ ਹੀ ਮੰਗੂਗਾ। ਇੱਕ ਪਾਸੇ ਤਾਂ ਇਹ ਆਂਹਦਾ ਵੀ ਅਸੀਂ ਜਿਹੜੇ ਆ ਬਾਹਰ ਜਹਾਜ਼ਾਂ ਤੇ ਜਾਣੋਂ ਹਟਾ ਦਾਂਗੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਾਂਗੇ। ਰੰਗਲਾ ਪੰਜਾਬ ਦਾਰੂ ਪੀ ਕੇ ਬਣ ਜੂਗਾ? ਰੰਗਲਾ ਪੰਜਾਬ ਕੱਲੇ ਨਾਅਰੇ ਲਾਉਣ ਨਾਲ ਬਣ ਜੂ? ਰੰਗਲਾ ਪੰਜਾਬ ਮਹਿੰਦਰ ਮਾਸਟਰ ਦੇ ਬੀਬੀ ਦੇ ਪਰਸ ਪਾਉਣ ਨਾਲ ਬਣ ਜੂਗਾ? ਜਿਹੜਾ ਉਹ ਬੀਬੀ ਆ, ਉਹਦੇ ਘਰੋਂ ਬੀਬਾ ਉਹਦੀ ਛਾਪ ਨਾਲ ਰੰਗਲਾ ਪੰਜਾਬ ਬਣ ਜੂਗਾ ਵੀ ਉਹਨੇ 3 ਕਰੋੜ ਦੀ ਛਾਪ ਪਾ ਲਈ? ਰੰਗਲਾ ਪੰਜਾਬ ਬਣੂਗਾ ਜਦੋਂ ਇਹਨਾਂ ਦੇ ਚਿਹਰਿਆਂ ਤੇ ਖੁਸ਼ੀ ਆਊਗੀ, ਜਦੋਂ ਦਿਹਾੜੀਦਾਰ ਨੂੰ ਫਿਕਰ ਨਾ ਰਹੂਗਾ ਵੀ ਮੇਰਾ ਚੁੱਲ੍ਹਾ ਤਪਦਾ, ਉਦੋਂ ਰੰਗਲਾ ਪੰਜਾਬ ਬਣੂਗਾ। ਜਦੋਂ ਇੱਕ ਬੇਟੀ ਆ, ਉਹ ਪੜ੍ਹ ਕੇ ਆਉਂਦੀ ਆ, ਉਹਨੂੰ ਇਹ ਨਾ ਹੋਊਗਾ ਵੀ ਗੁੰਡੇ ਮੇਰੀ ਇੱਜ਼ਤ ਨੂੰ ਨਾ ਪੈ ਜਾਣ। ਜਦੋਂ ਬੀਬੀਆਂ ਵਿਚਾਰੀਆਂ ਬੱਸ ਸਫ਼ਰ ਕਰਦੀਆਂ, ਦਵਾਈ ਲੈਣ ਗਈਆਂ ਤੇ ਕੰਨ ਪੱਟੇ ਜਾਂਦੇ ਆ, ਜਦੋਂ ਉਹ ਰੁਕਦੇ, ਰੰਗਲਾ ਪੰਜਾਬ ਬਣੂਗਾ। ਜਦੋਂ ਸਰਿੰਜਾਂ।